ਸਿੱਖਿਆ ਅਤੇ ਖੇਡਾਂ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਮਕਸਦ ਨਾਲ ਪੰਜਾਬ ਸਰਕਾਰ ਵੱਲੋਂ ਰਾਣੀ ਲਕਸ਼ਮੀ ਬਾਈ ਪ੍ਰੋਜੈਕਟ ਦੇ ਚੱਲਦਿਆਂ ਲੜਕੀਆਂ ਨੂੰ ਤੰਦਰੁਸਤ ਅਤੇ ਆਤਮ ਨਿਰਭਰ ਬਣਾਉਣ ਦੇ ਉਦੇਸ਼ ਦੇ ਨਾਲ ਪੰਜਾਬ ਦੇ ਸਰਕਾਰੀ ਸਕੂਲਾਂ ਅੰਦਰ ਛੇਵੀਂ ਤੋਂ ਬਾਰ੍ਹਵੀਂ ਤੱਕ ਦੀਆਂ ਲੜਕੀਆਂ ਨੂੰ ਕਰਾਟਿਆਂ ਦੀ ਸਿਖਲਾਈ ਦਿੱਤੀ ਜਾ ਰਹੀ ਹੈ। ਇਸ ਪ੍ਰੋਜੈਕਟ ਤਹਿਤ ਚਾਲੀ ਦਿਨਾਂ ਲਈ ਚਲਾਏ ਜਾ ਰਹੇ ਵਿਸ਼ੇਸ਼ ਕੈਂਪ, ਜਿੱਥੇ ਲੜਕੀਆਂ ਨੂੰ ਕਰਾਟਿਆਂ ਦੇ ਕੋਚ ਦੁਆਰਾ ਟ੍ਰੇਨ ਕੀਤਾ ਜਾ ਰਿਹਾ ਹੈ। ਆਓ ਚੱਲਦੇ ਹਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੱਛੂਆਣਾ ਵਿਖੇ।
Three, four, five, six, seven, eight, eight, seven, eight, five, four, three, two, one, one.
ਛੋਟੇ, ਕੀ ਨਾਮ ਤੇਰਾ?
ਮੇਰਾ ਨਾਮ ਜਸਪਾਲ ਕੌਰ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬੱਛੋਆਣੇ ਦੀ ਵਿਦਿਆਰਥਣ ਹਾਂ।
ਛੋਟੇ, ਤੁਹਾਨੂੰ ਸਕੂਲ ਦੇ ਵਿੱਚ ਕਰਾਟੇ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਕੀ ਇਸ ਤੋਂ ਤੁਹਾਨੂੰ ਟ੍ਰੇਨਿੰਗ ਤੋਂ ਕੀ ਲਾਭ ਨੇ ਇਸ ਦੇ?
ਇਸ ਤੋਂ ਸਾਨੂੰ ਬਹੁਤ ਸਾਰਾ ਲਾਭ ਮਿਲਦਾ ਹੈ, ਜਿਵੇਂ ਕਿ ਅਸੀਂ ਆਪਦੀ ਸਰੀਰਕ ਇਹ, ਤੰਦਰੁਸਤੀ ਵਾਸਤੇ ਇਹਨੂੰ ਵਰਤ ਸਕਦੇ ਹਾਂ। ਅ, ਜਿਵੇਂ ਕਿ ਜੇਕਰ ਸਾਨੂੰ ਗਾਹਾਂ ਜਾ ਕੇ ਕੋਈ ਵੀ ਮੁਸ਼ਕਿਲ ਆਉਂਦੀ ਹੈ ਤਾਂ ਉਹਦਾ ਅਸੀਂ ਬਹੁਤ ਡਟ ਕੇ ਸਾਹਮਣਾ ਕਰ ਸਕਦੇ ਹਾਂ।
ਜਦੋਂ ਤੁਸੀਂ ਹੁਣ ਕਰਾਟੇ ਸਿੱਖਦੇ ਹੋਗੇ ਤਾਂ ਤੁਹਾਨੂੰ ਜੇ ਕੋਈ ਰਸਤੇ ਵਿੱਚ ਕੋਈ ਕਿਸੇ ਮਾੜੇ ਅਨਸਰ ਨਾਲ ਨਜਿੱਠਣਾ ਪਏ ਤਾਂ ਤੁਸੀਂ ਆਤਮ ਨਿਰਭਰ ਕਿੰਨੇ ਕੁ ਲੱਗਦੇ ਹੋ, ਤੁਹਾਨੂੰ ਲੱਗਦਾ ਵਿਸ਼ਵਾਸ ਕਿੰਨਾ ਕੁ?
ਜੇਕਰ ਕੋਈ ਵੀ ਅਮ, ਸਾਨੂੰ ਅ, ਮੁਸ਼ਕਿਲ ਆਉਂਦੀ ਹੈ ਤਾਂ ਉਹਦਾ ਅਸੀਂ ਡਟ ਕੇ ਸਾਹਮਣਾ ਕਰ ਸਕਦੇ ਹਾਂ।
ਤੇ ਤੁਹਾ- ਤੁਹਾਡੇ ਕਰਾਟੇ ਸਿਖਾਉਣ ਦੇ ਵਿੱਚ ਕਿੰਨਾ ਦਾ ਕਿੰਨਾ ਦਾ ਯੋਗਦਾਨ ਹੈ ਜਿਹੜੇ ਤੁਸੀਂ ਅਵੇਅਰ ਕੀਤਾ ਇਹਨਾਂ ਵਾਸਤੇ?
ਅ, ਸਾਡੇ ਕੋਚ ਸਾਹਿਬ ਅ, ਮੱਖਣ ਸਰ ਤੇ ਅਮਨਦੀਪ ਮੈਮ, ਰਾਜਵਿੰਦਰ ਮੈਡਮ ਤੇ ਸਾਡੇ ਸੂਬੇਦਾਰ ਸਰ ਜੀ।
ਆਪਣਾ?
ਮੇਰਾ ਨਾਮ ਰਮਨਜੋਤ ਕੌਰ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੀ ਵਿਦਿਆਰਥਣ ਹਾਂ। ਮ- ਮੈਂ ਸੱਤਵੀਂ ਜਮਾਤ ਵਿੱਚ ਪੜ੍ਹਦੀ ਹਾਂ।
ਛੋਟੇ, ਤੁਹਾਨੂੰ ਸਕੂਲ ਦੇ ਵਿੱਚ ਕਰਾਟਿਆਂ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਤੁਹਾਨੂੰ ਇਸ ਟ੍ਰੇਨਿੰਗ ਤੋਂ ਕਿਸ ਤਰ੍ਹਾਂ ਲੱਗਦਾ ਵੀ?
ਇਹ ਸਾਡੀ ਆਤਮ ਰੱਖਿਆ ਲਈ ਦਿੱਤੀ ਜਾਂਦੀ ਹੈ। ਜੇਕਰ ਸਾਨੂੰ ਕੋਈ ਵੀ ਮੁਸ਼ਕਿਲ ਦਾ ਸਾਹਮਣਾ ਕਰਨਾ ਪਵੇ ਤਾਂ ਸਾਨੂੰ ਕਿਸੇ ਦੀ ਜ਼ਰੂਰਤ ਨਹੀਂ ਪਵੇਗੀ। ਅਸੀਂ ਆ- ਆਪਦੀ ਅਸੀਂ ਆਪ ਉਹਨਾਂ ਨਾਲ ਲੜ ਸਕਦੇ ਹਾਂ।
ਆਤਮ ਰੱਖਿਆ ਤੋਂ ਬਿਨਾਂ ਤਾਂ ਹੋਰ ਇਸ ਟ੍ਰੇਨਿੰਗ ਦਾ ਤੁਹਾਨੂੰ ਕੀ ਲਾਭ ਫਾਇਦਾ ਹੈ?
ਸਾਨੂੰ ਇਸ ਨਾਲ ਬਹੁਤ ਸਾਰੇ ਫਾਇਦੇ ਨੇ। ਅਸੀਂ ਇਸ ਇਸ ਇਹ ਸਿੱਖ ਇਹ ਸਿੱਖ ਸਕੇ ਅਸੀਂ ਵੱਡੇ ਵੱਡੇ ਟੂਰਨਾਮੈਂਟ 'ਚ ਜਾ ਸਕਦੇ ਹਾਂ। ਇਹ ਇਸ ਤੋਂ ਬਾਅਦ ਸਾਨੂੰ ਸਰਟੀਫਿਕੇਟ ਮਿਲਦੇ ਨੇ। ਅਸੀਂ ਹੋਰ ਵੀ ਬੱਚਿਆਂ ਨੂੰ ਇਹ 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 ਸਿਖਾ ਸਕਦੇ ਹਾਂ।
ਮੇਰਾ ਨਾਮ ਜਸ਼ਨਪ੍ਰੀਤ ਕੌਰ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬੱਛੋਆਣਾ ਵਿਖੇ ਪੜ੍ਹਦੀ ਹਾਂ। ਮੈਂ ਨੌਵੀਂ ਕਲਾਸ ਦੀ ਵਿਦਿਆਰਥਣ ਹਾਂ। ਸਾਨੂੰ ਇਹ ਸਕੀਮ ਅ, ਝਾਂਸੀ ਦੀ ਰਾਣੀ ਆਤਮ ਰੱਖਿਆ ਤਹਿਤ ਦਿੱਤੀ ਗਈ ਹੈ। ਇਹ ਸ- ਅ, ਸਾਡੇ ਲਈ ਬਹੁਤ ਹੀ ਲਾਭਦਾਇਕ ਹੈ। ਅਸੀਂ ਇਸ ਸਕੀਮ ਰਾਹੀਂ ਉੱਚੇ ਪੱਧਰ ਤੇ ਵੀ ਖੇਡ ਸਕਦੇ ਹਾਂ ਅਤੇ ਬਕਾਇਦਾ ਸ- ਸਾਨੂੰ ਸਰਟੀਫਿਕੇਟ ਵੀ ਦਿੱਤੇ ਜਾਣਗੇ। ਇਹ ਅ, ਸਕੀਮ ਸਾਡੀ ਖੇਡ ਅ, ਇੱਕ ਆਤਮ ਰੱਖਿਆ ਦੇ ਨਾਲ ਨਾਲ ਸਾਡੇ ਆਪਣੇ ਸਿਹਤ ਤੇ ਵੀ ਬਹੁਤ ਵਧੀਆ ਪ੍ਰਭਾਵ ਪਾਉਂਦੀ ਹੈ। ਇਸ ਨਾਲ ਜੇਕਰ ਸਾਨੂੰ ਅੱਗੇ ਕਿਸੇ ਮਾੜੇ ਸਮੇਂ ਵਿੱਚ ਸੁਰੱਖਿਆ ਕਰਨੀ ਹੋਵੇ ਤਾਂ ਅਸੀਂ ਇੱਕ ਲੋਹੇ ਦੀ ਤਰ੍ਹਾਂ ਇੱਕ ਆਪਣਾ ਇਸ ਹਥਿਆਰ ਇਹ ਹਥਿਆਰ ਵੀ ਵਰਤ ਸਕਦੇ ਹਾਂ।
ਸਭ ਤੋਂ ਪਹਿਲੀ ਗੱਲ ਤਾਂ ਇਹ ਹੈ, ਪੰਜਾਬ ਸਰਕਾਰ ਦਾ ਧੰਨਵਾਦ ਹੈ, ਮਾਨਯੋਗ ਸਿੱਖਿਆ ਮੰਤਰੀ ਦਾ, ਸਾਡੇ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀਮਤੀ ਭੁਪਿੰਦਰ ਕੌਰ ਦਾ, ਕਿ ਜਿੰਨੀਆਂ ਵੀ ਲੜਕੀਆਂ ਨੇ ਮਾਨਸਾ ਜ਼ਿਲ੍ਹੇ ਦੀਆਂ, ਸਾਰੀਆਂ ਨੂੰ ਇਹ ਕਰਾਟੇ ਟ੍ਰੇਨਿੰਗ ਬਕਾਇਦਾ ਇਹਦੇ ਵਾਸਤੇ ਗ੍ਰਾਂਟ ਜਾਰੀ ਹੋਈ ਹੈ। ਕੋਚ ਸਾਹਿਬ ਅਸੀਂ ਬੁਲਾਏ ਹੋਏ ਹੈ ਆਤਮ ਸੁਰੱਖਿਆ ਵਾਸਤੇ ਲੜਕੀਆਂ ਦੇ ਵਾਸਤੇ, ਕਿਉਂਕਿ ਸਮੇਂ ਦੇ ਹਿਸਾਬ ਨਾਲ ਲੜਕੀਆਂ ਨੂੰ ਟ੍ਰੇਨਿੰਗ ਦੇਣੀ ਜ਼ਰੂਰੀ ਹੈ। ਇਹ ਅਸੀਂ ਟ੍ਰੇਨਿੰਗ ਦੇ ਰਹੇ ਹਾਂ। ਚਾਲੀ ਦਿਨ ਦਾ ਇਹ ਕੈਂਪ ਹੈ ਜਿਹੜਾ ਲਗਾਤਾਰ ਚੱਲ ਰਿਹਾ ਹੈ। ਅੱਜ ਲਗਭਗ ਵੀਹ ਤੋਂ ਪੱਚੀ ਦਿਨ ਹੋ ਗਏ, ਪੰਦਰਾਂ ਦਿਨ ਇਹ ਟ੍ਰੇਨਿੰਗ ਹੋਰ ਚੱਲਣੀ ਹੈ ਤੇ ਲੜਕੀਆਂ ਨੂੰ ਚ ਬੜਾ ਉਤਸ਼ਾਹ ਹੈ।
ਆਪਣੇ ਬੱਚਿਆਂ ਤੋਂ ਇਲਾਵਾ ਹੋਰ ਵੀ ਕਿਸੇ ਸਕੂਲਾਂ ਦੇ ਵਿੱਚ ਟ੍ਰੇਨਿੰਗ ਦਿੱਤੀ ਜਾ ਰਹੀ ਹੈ?
ਹਾਂ।
ਦਾ ਕੀ ਹੈ ਜੀ?
ਲਗਭਗ ਸਾਰੇ ਸੈਕੰਡਰੀ ਸਕੂਲ ਹੈ ਜਿਹੜੇ, ਉਹਨਾਂ 'ਚ ਸ਼ੁਰੂ ਹੋ ਚੁੱਕੀ ਹੈ। ਵੈਸੇ ਜਨਵਰੀ ਦਾ ਮਹੀਨਾ ਵੀ ਸਾਨੂੰ ਦਿੱਤਾ ਹੋਇਆ, ਫਰਵਰੀ ਤੱਕ ਇਹ ਐਂਡ ਕਰਨਾ ਹੈ ਇਸ ਟ੍ਰੇਨਿੰਗ ਦਾ ਜ਼ਿਲ੍ਹੇ ਦੇ ਵਿੱਚ, ਤੇ ਜਿਵੇਂ ਜਿਵੇਂ ਸਾਨੂੰ ਕੋਚ ਉਪਲਬਧ ਹੋਈ ਜਾਂਦੇ ਆ, ਸਾਰੇ ਸਕੂਲ ਉਸੇ ਤਰ੍ਹਾਂ ਆਪਦੀ ਆਪਦੀ ਟ੍ਰੇਨਿੰਗ ਸ਼ੁਰੂ ਕਰੀ ਜਾਂਦੇ।
ਇਸ ਕੈਂਪ ਦੇ ਵਿੱਚ ਕਿੰਨੀਆਂ ਲੜਕੀਆਂ ਇਸ ਲਾਭ ਲੈ ਲੈ ਰਹੀਆਂ ਨੇ ਟ੍ਰੇਨਿੰਗ?
ਇਹ ਲਗਭਗ ਸਾਰੀਆਂ ਲੜਕੀਆਂ ਛੇਵੀਂ ਤੋਂ ਲਾ ਕੇ ਪਲੱਸ ਟੂ ਤੱਕ, ਕੋਈ ਵੀ ਲੜਕੀ ਹੈ ਜਿਹੜੀ ਉਹ ਟ੍ਰੇਨਿੰਗ ਤੋਂ ਵਾਂਝੀ ਨਹੀਂ ਰਹਿਣੀ ਚਾਹੀਦੀ। ਸਾਡੀਆਂ ਸਾਰੀਆਂ ਲੜਕੀਆਂ ਜਿੰਨੀਆਂ ਵੀ ਹੈਗੀਆਂ ਨੇ, ਛੇਵੀਂ ਤੋਂ ਪਲੱਸ ਟੂ ਤੱਕ ਸਾਰੀਆਂ ਭਾਗ ਲੈ ਰਹੀਆਂ ਨੇ। ਸਵੇਰੇ ਚਾਲੀ ਮਿੰਟ ਅਸੀਂ ਲਾਉਂਦੇ ਆ, ਸਾਡੇ ਟੀਚਰਾਂ ਦੀ ਅਸੀਂ ਡਿਊਟੀ ਲਾਈ ਹੋਈ ਹੈ।
ਮੇਰਾ ਨਾਮ ਜਸਵਿੰਦਰ ਸਿੰਘ, ਕਰਾਟੇ ਇੰਸਟ੍ਰਕਟਰ ਕੋਚ ਜੀ, ਬਛਾਉਣਾ।
ਸਰ, ਤੁਸੀਂ ਲੜਕੀਆਂ ਨੂੰ ਕੋਚਿੰਗ ਦੇ ਰਹੇ ਹੋਗੇ, ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਲੜਕੀਆਂ ਦਾ ਭਵਿੱਖ ਇਸ ਕੋਚਿੰਗ ਦੇਣ ਦੇ ਵਿੱਚ?
ਇਹ ਕੋਚਿੰਗ 'ਚ ਲੜਕੀਆਂ ਜਿਵੇਂ ਆਉਣ ਵਾਲਾ ਸਮਾਂ ਅੱਗੇ ਬਹੁਤ ਜੀ ਆਪਾਂ ਨੂੰ ਪਤਾ ਬਹੁਤ ਖਰਾਬ ਸਮਾਂ ਚੱਲ ਰਿਹਾ। ਇਹ ਟ੍ਰੇਨਿੰਗ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ, ਇਹਨਾਂ ਨੂੰ ਬਾਕਾਇਦਾ ਗ੍ਰਾਂਟ ਜਾਰੀ ਕੀਤੀ ਗਈ ਆ ਵੀ ਇਹ ਆਪਣੀ ਆਤਮ ਰੱਖਿਆ ਆਪਣੇ ਤੇ ਨਿਰਭਰ ਹੋਣ ਦਾ, ਕਿ ਦੂਜੇ ਕਨੀ ਇਹਨਾਂ ਨੂੰ ਇੱਕ ਔਖੇ ਟਾਈਮ 'ਚ ਕਿਸੇ ਦਾ ਸ- ਅਹ ਤੱਕਣਾ ਪਵੇ ਜਾਂ ਸਾਹਮਣਾ ਕਰਨਾ, ਆਪਣੀ ਆਤਮ ਰੱਖਿਆ ਇਹ ਆਪ ਕਰ ਸਕਣ। ਬਾਕਾਇਦਾ ਇਹਨਾਂ ਨੂੰ ਜੀ ਟੂਰਨਾਮੈਂਟਾਂ ਦੇ ਟੂਰਨਾਮੈਂਟ ਕਰਵਾਏ ਜਾਂਦੇ ਨੇ, ਬਲਾਕ ਪੱਧਰ ਦੇ, ਜ਼ਿਲ੍ਹਾ ਪੱਧਰ ਦੇ, ਰਾਜ ਪੱਧਰ ਦੇ, ਤੇ ਉਹਨਾਂ ਦੇ ਉੱਥੇ ਜਿਹੜੇ ਬੱਚੇ ਪਾਰਟੀਸਪੇਟ ਕਰਦੇ ਨੇ ਉਹਨਾਂ ਨੂੰ ਸਰਟੀਫਿਕੇਟ ਦਿੱਤੇ ਜਾਂਦੇ ਨੇ। ਜਿਹੜੇ ਬੱਚੇ ਪੋਜੀਸ਼ਨ ਲਿਆਉਂਦੇ ਨੇ ਉਹਨਾਂ ਨੂੰ ਨਗਦੀ ਇਨਾਮ ਦਿੱਤੇ ਜਾਂਦੇ ਨੇ। ਬਾਕੀ ਇਹ ਟ੍ਰੇਨਿੰਗ ਨਾਲ ਇਹ ਬੱਚੇ ਆਪਣੀ ਰੱਖਿਆ ਆਪ ਕਰ ਸਕਦੇ ਨੇ। ਇੱਕ ਔਖੇ ਟਾਈਮ ਕੋਈ ਜਿਹਨਾਂ ਨੂੰ ਦਿੱਕਤ ਆਉਂਦੀ ਆ ਤਾਂ ਇਹ ਮੁਸੀਬਤ ਦਾ ਸਾਹਮਣਾ ਕਰ ਸਕਦੇ ਨੇ।
ਹੁਣ ਤੱਕ ਤੁਸੀਂ ਕਿੱਥੇ ਕਿੱਥੇ ਕੋਚਿੰਗ ਦੇ ਚੁੱਕੇ
ਹੁਣ ਹੁਣ ਤੱਕ ਮੈਂ ਮੇਰੇ ਕੋਲੇ ਆਪਣੇ ਏਰੀਏ ਦੇ, ਮਾਨਸਾ ਏਰੀਏ ਦੇ ਜੀ ਮੇਰੇ ਕੋਲੇ ਛੇ ਸਕੂਲ ਨੇਗੇ। ਚਾਲੀ ਚਾਲੀ ਮਿੰਟ ਲਾਉਣੇ ਹੁੰਦੇ ਨੇ, ਜਿਵੇਂ ਉਰੇ ਨੌ ਤੋਂ ਲੈ ਕੇ ਉਰੇ ਲਾਉਣੇ ਆਗੇ, ਉਦੋਂ ਬਾਅਦ ਬੱਛਾਣਾ, ਰੱਲੀ ਹੋ ਗਿਆ, ਦੋਦੜਾ, ਭਾਦੜਾ, ਗੜੱਦੀ, ਚੱਕ ਭਾਈ ਕੇ, ਸਾਰੇ ਸਕੂਲਾਂ 'ਚ ਤਕਰੀਬਨ ਮੈਂ ਕੋਚਿੰਗ ਦੇ ਰਿਹਾ। ਛੇ ਕੁ ਸਕੂਲ ਮੈਂ ਕਰ ਰਿਹਾ ਇਸ ਟਾਈਮ।
ਬੁਢਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।